ਕੀ ਜੁਲਾਈ ਦੇ ਪਹਿਲੇ ਹਫ਼ਤੇ ਹੋਵੇਗੀ NEET PG 2024 ਪ੍ਰੀਖਿਆ? ਇਸ ਸਾਲ ਨਹੀਂ ਹੋਵੇਗਾ ਕੋਈ ਨੈਸ਼ਨਲ ਐਗਜ਼ਿਟ ਟੈਸਟ। ਕੀ ਇਸ ਹਫ਼ਤੇ ਸ਼ੁਰੂ ਹੋ ਸਕਦੀ ਹੈ registration? ਪਹਿਲਾਂ 3 ਮਾਰਚ 2024 ਨੂੰ ਹੋਣੀ ਸੀ ਪ੍ਰੀਖਿਆ। ਸੂਤਰਾਂ ਦੇ ਅਨੁਸਾਰ ਰਾਸ਼ਟਰੀ ਯੋਗਤਾ NEET PG 2024 ਪ੍ਰੀਖਿਆ ਜੁਲਾਈ ਦੇ ਪਹਿਲੇ ਹਫ਼ਤੇ ਤੇ ਕਾਉਂਸਲਿੰਗ ਅਗਸਤ ਦੇ ਪਹਿਲੇ ਹਫ਼ਤੇ ਵਿੱਚ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਦੱਸ ਦਈਏ, ਇਸ ਸਾਲ ਨੈਸ਼ਨਲ ਐਗਜ਼ਿਟ ਟੈਸਟ ਨਹੀਂ ਕਰਵਾਇਆ ਜਾਵੇਗਾ। ਹਾਲ ਹੀ ਵਿੱਚ ਸੂਚਿਤ ਕੀਤਾ ਗਿਆ ਹੈ ਕਿ 2023 Post Graduate Medical Education Regulations 2023 ਦੇ ਅਨੁਸਾਰ, ਜਿਸ ਨੇ ਕਿ ਪੋਸਟ ਗ੍ਰੈਜੂਏਟ ਮੈਡੀਕਲ ਐਜੂਕੇਸ਼ਨ ਸੋਧ ਨਿਯਮ 2018 ਦੁਆਰਾ ਬਦਲ ਦਿੱਤਾ ਗਿਆ ਹੈ। ਮੌਜੂਦਾ NEET PG ਪ੍ਰੀਖਿਆ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਪੀਜੀ ਦਾਖਲਿਆਂ ਦੇ ਉਦੇਸ਼ ਲਈ ਪ੍ਰਸਤਾਵਿਤ NEET ਕਾਰਜਸ਼ੀਲ ਨਹੀਂ ਹੋ ਜਾਂਦੀ। ਹਾਲਾਂਕਿ ਪਹਿਲਾਂ NEET PG 2024 ਦੀ ਪ੍ਰੀਖਿਆ 3 ਮਾਰਚ 2024 ਲਈ ਨਿਰਧਾਰਿਤ ਕੀਤੀ ਗਈ ਸੀ। ਇੱਕ ਰਿਪੋਰਟ ਦੇ ਅਨੁਸਾਰ ਹੁਣ NEET PG 2024 ਦੀ ਪ੍ਰੀਖਿਆ ਜੁਲਾਈ ਵਿੱਚ ਆਯੋਜਿਤ ਕੀਤੇ ਜਾਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਉਮੀਦਵਾਰਾਂ ਨੂੰ ਸਹੀ ਜਾਣਕਾਰੀ ਦੀ ਜਾਂਚ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। NEET PG 2024 ਪ੍ਰੀਖਿਆ ਦੀ ਮਿਤੀ ਪਹਿਲਾਂ ਹੀ ਘੋਸ਼ਿਤ ਕੀਤੀ ਜਾ ਚੁੱਕੀ ਹੈ ਤੇ ਹੁਣ registration ਦੀ ਉਡੀਕ ਹੈ। National Board of Examination in Medical Science ਦੁਆਰਾ ਜਾਰੀ ਕੀਤੀ ਮਿਤੀ ਦੇ ਅਨੁਸਾਰ NEET PG 2024 3 March ਨੂੰ ਜਾਰੀ ਕੀਤਾ ਜਾਣਾ ਸੀ। NEET PG 2024 ਬਿਨੈ ਪੱਤਰ ਫਾਰਮ ਵਿਸਤ੍ਰਿਤ ਅਨੁਸੂਚੀ ਦੇ ਨਾਲ ਇਸ ਹਫ਼ਤੇ ਜਾਰੀ ਕੀਤੇ ਜਾਣ ਦੀ ਉਮੀਦ ਹੈ। ਹਾਲਾਂਕਿ ਇਸ ਸੰਬੰਧ 'ਚ ਅਜੇ ਤੱਕ ਕੋਈ ਅਧਿਕਾਰਿਤ ਅਪਡੇਟ ਜਾਰੀ ਨਹੀਂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ NEET PG registration 7 ਜਨਵਰੀ ਨੂੰ ਸ਼ੁਰੂ ਹੋਈ ਸੀ। NEET PG 2024 registration ਪ੍ਰੀਖਿਆ ਦੀ ਮਿਤੀ ਬਾਰੇ ਭੰਬਲਭੂਸੇ ਦਾ ਸਾਹਮਣਾ ਕਰ ਰਹੇ ਉਮੀਦਵਾਰ NEET ਦੇ ਅਪਡੇਟ ਦੀ ਮੰਗ ਕਰ ਰਹੇ ਨੇ। ਫਿਲਹਾਲ NEET PG ਪ੍ਰੀਖਿਆ ਦੇ ਮੁਲਤਵੀ ਹੋਣ ਕਾਰਨ ਉਮੀਦਵਾਰਾਂ ਤੇ ਮਾਹਿਰਾਂ ਵਿਚਾਲੇ ਕਾਫੀ ਚਰਚਾ ਚੱਲ ਰਹੀ ਹੈ। ਇਸ ਦੇ ਨਾਲ ਹੀ ਮਾਹਿਰ NEET PG ਉਮੀਦਵਾਰਾਂ ਨੂੰ ਸਲਾਹ ਦੇ ਰਹੇ ਹਨ ਕਿ ਉਹਨਾਂ ਨੂੰ ਆਪਣੀ ਤਿਆਰੀ ਜਾਰੀ ਰੱਖਣੀ ਚਾਹੀਦੀ ਹੈ, ਚਾਹੇ ਕੋਈ ਵੀ ਮਿਤੀ ਹੋਵੇ। Bureau report, Daily Post Punjabi. ਸੂਤਰਾਂ ਦੇ ਅਨੁਸਾਰ ਰਾਸ਼ਟਰੀ ਯੋਗਤਾ NEET PG 2024 ਪ੍ਰੀਖਿਆ ਜੁਲਾਈ ਦੇ ਪਹਿਲੇ ਹਫ਼ਤੇ ਤੇ ਕਾਉਂਸਲਿੰਗ ਅਗਸਤ ਦੇ ਪਹਿਲੇ ਹਫ਼ਤੇ ਵਿੱਚ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਦੱਸ ਦਈਏ, ਇਸ ਸਾਲ ਨੈਸ਼ਨਲ ਐਗਜ਼ਿਟ ਟੈਸਟ ਨਹੀਂ ਕਰਵਾਇਆ ਜਾਵੇਗਾ। ਹਾਲ ਹੀ ਵਿੱਚ ਸੂਚਿਤ ਕੀਤਾ ਗਿਆ ਹੈ ਕਿ 2023 Post Graduate Medical Education Regulations 2023 ਦੇ ਅਨੁਸਾਰ, ਜਿਸ ਨੇ ਕਿ ਪੋਸਟ ਗ੍ਰੈਜੂਏਟ ਮੈਡੀਕਲ ਐਜੂਕੇਸ਼ਨ ਸੋਧ ਨਿਯਮ 2018 ਦੁਆਰਾ ਬਦਲ ਦਿੱਤਾ ਗਿਆ ਹੈ। ਮੌਜੂਦਾ NEET PG ਪ੍ਰੀਖਿਆ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਪੀਜੀ ਦਾਖਲਿਆਂ ਦੇ ਉਦੇਸ਼ ਲਈ ਪ੍ਰਸਤਾਵਿਤ neet ਕਾਰਜਸ਼ੀਲ ਨਹੀਂ ਹੋ ਜਾਂਦੀ। ਹਾਲਾਂਕਿ ਪਹਿਲਾਂ NEET PG 2024 ਦੀ ਪ੍ਰੀਖਿਆ 3 ਮਾਰਚ 2024 ਲਈ ਨਿਰਧਾਰਿਤ ਕੀਤੀ ਗਈ ਸੀ। ਇੱਕ ਰਿਪੋਰਟ ਦੇ ਅਨੁਸਾਰ ਹੁਣ NEET PG 2024 ਦੀ ਪ੍ਰੀਖਿਆ ਜੁਲਾਈ ਵਿੱਚ ਆਯੋਜਿਤ ਕੀਤੇ ਜਾਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਉਮੀਦਵਾਰਾਂ ਨੂੰ ਸਹੀ ਜਾਣਕਾਰੀ ਦੀ ਜਾਂਚ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। NEET PG 2024 ਪ੍ਰੀਖਿਆ ਦੀ ਮਿਤੀ ਪਹਿਲਾਂ ਹੀ ਘੋਸ਼ਿਤ ਕੀਤੀ ਜਾ ਚੁੱਕੀ ਹੈ ਤੇ ਹੁਣ registration ਦੀ ਉਡੀਕ ਹੈ। National Board of Examination in Medical Science ਦੁਆਰਾ ਜਾਰੀ ਕੀਤੀ ਮਿਤੀ ਦੇ ਅਨੁਸਾਰ NEET PG 2024 3 March ਨੂੰ ਜਾਰੀ ਕੀਤਾ ਜਾਣਾ ਸੀ। NEET PG 2024 ਬਿਨੈ ਪੱਤਰ ਫਾਰਮ ਵਿਸਤ੍ਰਿਤ ਅਨੁਸੂਚੀ ਦੇ ਨਾਲ ਇਸ ਹਫ਼ਤੇ ਜਾਰੀ ਕੀਤੇ ਜਾਣ ਦੀ ਉਮੀਦ ਹੈ। ਹਾਲਾਂਕਿ ਇਸ ਸੰਬੰਧ 'ਚ ਅਜੇ ਤੱਕ ਕੋਈ ਅਧਿਕਾਰਿਤ ਅਪਡੇਟ ਜਾਰੀ ਨਹੀਂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ NEET PG registration 7 ਜਨਵਰੀ ਨੂੰ ਸ਼ੁਰੂ ਹੋਈ ਸੀ। NEET PG 2024 registration ਪ੍ਰੀਖਿਆ ਦੀ ਮਿਤੀ ਬਾਰੇ ਭੰਬਲਭੂਸੇ ਦਾ ਸਾਹਮਣਾ ਕਰ ਰਹੇ ਉਮੀਦਵਾਰ neet ਦੇ ਅਪਡੇਟ ਦੀ ਮੰਗ ਕਰ ਰਹੇ ਨੇ। ਫਿਲਹਾਲ NEET PG ਪ੍ਰੀਖਿਆ ਦੇ ਮੁਲਤਵੀ ਹੋਣ ਕਾਰਨ ਉਮੀਦਵਾਰਾਂ ਤੇ ਮਾਹਿਰਾਂ ਵਿਚਾਲੇ ਕਾਫੀ ਚਰਚਾ ਚੱਲ ਰਹੀ ਹੈ। ਇਸ ਦੇ ਨਾਲ ਹੀ ਮਾਹਿਰ NEET PG ਉਮੀਦਵਾਰਾਂ ਨੂੰ ਸਲਾਹ ਦੇ ਰਹੇ ਹਨ ਕਿ ਉਹਨਾਂ ਨੂੰ ਆਪਣੀ ਤਿਆਰੀ ਜਾਰੀ ਰੱਖਣੀ ਚਾਹੀਦੀ ਹੈ, ਚਾਹੇ ਕੋਈ ਵੀ ਮਿਤੀ ਹੋਵੇ। Bureau report, daily post Punjabi.